ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ dhan baba Deep Singh Ji ਦੇ ਦਰ ਤੇ ਇੱਕ ਦਾਸ ਬੈਠਾ ਹੋਇਆ ਸੀ। ਉਹ ਕੀਰਤਨ ਸੁਣ ਰਿਹਾ ਸੀ। ਕੋਈ ਬੀਬੀ ਆਈ, ਸੌ ਦਾ ਨੋਟ ਤੇ ਰੁੱਕਾ ਉਸ ਦੀ ਝੋਲੀ ਵਿੱਚ ਰੱਖ ਕੇ ਮੱਥਾ ਟੇਕਣ ਵਾਸਤੇ ਚਲੀ ਗਈ। ਜਦੋਂ ਦਾਸ ਨੇ ਸੌ ਦਾ ਨੋਟ ਵੇਖਿਆ ਤਾਂ ਉਸਨੇ ਸੋਚਿਆ ਕਿ ਇਹ ਭਲਾਈ ਕੇਂਦਰ ਲਈ ਸੇਵਾ ਦੇ ਕੇ ਗਈ ਹੈ, ਹੋ ਸਕਦਾ ਹੈ ਕੋਈ ਮਨ ਦੀ ਭਾਵਨਾ ਹੋਵੇ ਕਿ ਭਲਾਈ ਕੇਂਦਰ ਸੇਵਾ ਲਈ ਇਹ ਸੇਵਾ ਦਿੰਦੀ ਹੈ। ਇਹ ਬੀਬੀ ਸੇਵਾ ਰੱਖ ਗਈ। ਜਦੋਂ ਦਸ ਵੀਹ ਮਿੰਟ ਬਾਅਦ ਉੱਠਣ ਲੱਗਾ, ਸੌ ਦਾ ਨੋਟ ਫੜਿਆ ਤੇ ਰੁੱਕਾ ਖੋਲ੍ਹਿਆ। ਰੁੱਕੇ ਤੇ ਲਿਖਿਆ ਸੀ। ਦਾਸ ਨੇ ਸੋਚਿਆ ਕਿ ਪੜ੍ਹ ਲਵਾਂ। ਉਸ ਰੁੱਕੇ ਤੇ ਪਹਿਲੀ ਲਾਈਨ ਲਿਖੀ ਸੀ, ਵੀਰ ਜੀ, ਅਸੀਂ ਰੰਗ ਦਾ ਟੀਵੀ ਲਿਆ ਹੈ, ਸਾਡੀ ਅਰਦਾਸ ਕਰ ਦਿਓ। ਦਾਸ ਨੂੰ ਪੜ੍ਹ ਕੇ ਤਾਂ ਪਹਿਲਾਂ ਹੈਰਾਨੀ ਹੋਈ। ਲਾਈਨ ਪੜ੍ਹਦਿਆਂ ਹੀ ਦਾਸ ਨੂੰ ਗੁੱਸਾ ਆਇਆ। ਸੋਚਿਆ ਕਿ ਇਹ ਕਿਹੋ ਜਿਹੀ ਅਰਦਾਸ ਹੈ, ਰੰਗਦਾਰ ਟੀਵੀ ਲਿਆ ਹੈ, ਸਾਰੇ ਪ੍ਰੋਗਰਾਮ ਚੱਲਣ। ਇਸ ਤਰ੍ਹਾਂ ਦੀ ਅਰਦਾਸ ਕਰਨੀ ਹੈ ਕਿ ਤੁਸੀਂ ਅੱਖਾਂ ਨਾਲ ਦੇਖੋ। ਪਹਿਲੀ ਲਾਈਨ ਪੜ੍ਹੀ, ਗੁੱਸਾ ਚੜ੍ਹ ਗਿਆ। ਜਦੋਂ ਦੂਜੀ ਲਾਈਨ ਪੜ੍ਹੀ ਤਾਂ ਮੇਰਾ ਦਿਲ ਕਰੇ ਕਿ ਉਸ ਬੀਬੀ ਨੂੰ ਲੱਭਾਂ ਤੇ ਉਸ ਦੇ ਚਰਨ ਧੋ ਕੇ ਪੀ ਲਵਾਂ। ਪਹਿਲੀ ਲਾਈਨ ਲਿਖੀ ਕਿ ਰੰਗ ਦਾ ਟੀਵੀ ਲਿਆ ਹੈ, ਸਾਡੀ ਅਰਦਾਸ ਕਰ ਦਿਓ। ਦਾਸ ਨੂੰ ਗੁੱਸਾ ਚੜ੍ਹਿਆ ਕਿ ਟੀਵੀ ਦੀ ਅਰਦਾਸ ਕਰਾਂ ਕਿ ਦੂਜੇ ਪੁੱਠੇ ਪ੍ਰੋਗਰਾਮ ਰੱਜ ਕੇ ਵੇਖਣ ਦੀ। ਲੇਕਿਨ ਦੂਜੀ ਲਾਈਨ ਪੜ੍ਹੀ ਤੇ ਦਾਸ ਦਾ ਸਿਰ ਝੁਕ ਗਿਆ। ਦੂਜੀ ਲਾਈਨ ਵਿੱਚ ਲਿਖਿਆ ਸੀ ਕਿ ਅਸੀਂ ਸਾਰੇ ਪਰਿਵਾਰ ਨੇ ਗਿਆਰਾਂ ਸੌ ਪਾਠ ਜਪਜੀ ਸਾਹਿਬ ਜੀ ਦੇ ਟੀਵੀ ਲੈਣ ਦੀ ਖੁਸ਼ੀ ਵਿੱਚ ਹਾਜ਼ਰੀ ਲਗਾਈ ਹੈ, ਤੁਸੀਂ ਸਾਡੀ ਇਹ ਅਰਦਾਸ ਕਰ ਦਿਓ, ਜਿਹੜਾ ਸਾਡੇ ਘਰ ਟੀਵੀ ਆਇਆ ਹੈ, ਗਿਆਰਾਂ ਸੌ ਪਾਠ ਇਸ ਵਾਸਤੇ ਕੀਤੇ ਹਨ। ਮੈਂ ਤੇ ਮੇਰਾ ਪਰਿਵਾਰ ਇਸ ਟੀਵੀ ਰਾਹੀਂ ਅੰਮ੍ਰਿਤਮਈ ਪ੍ਰੋਗਰਾਮ ਦੇਖੀਏ। ਮੇਰੇ ਪਰਿਵਾਰ ਤੇ ਇਹ ਕਿਰਪਾ ਕਰਨੀ, ਇਸ ਟੀਵੀ ਵਿੱਚੋਂ ਸਾਡੇ ਅੰਦਰ ਅੰਮ੍ਰਿਤਮਈ ਪ੍ਰੋਗਰਾਮ ਲੱਗਣ, ਸਾਡਾ ਬੱਚਾ ਕੋਈ ਦੂਸਰਾ ਸਵਿੱਚ ਨਾ ਨੱਪ ਦੇਵੇ, ਦੂਜਾ ਚੈਨਲ ਨਾ ਲਗਾ ਲਵੇ। ਅੱਜ ਦਾਸ ਜਦੋਂ ਇਸ ਗੱਲ ਨੂੰ ਯਾਦ ਕਰਦਾ ਹੈ ਤਾਂ ਕਹਿੰਦਾ ਹੈ ਕਿ ਉਹ ਪਰਿਵਾਰ ਜਿਹੜਾ ਇੱਕ ਟੀਵੀ ਲਗਾਉਣ ਤੋਂ ਪਹਿਲਾਂ ਗਿਆਰਾਂ ਸੌ ਪਾਠ ਜਪਜੀ ਸਾਹਿਬ ਜੀ ਦੇ ਕਰ ਰਿਹਾ ਹੈ, ਤਾਂ ਕੀ ਗੁਰੂ ਸਾਹਿਬ ਜੀ ਉਹਨਾਂ ਦੀ ਨਾ ਸੁਣਨਗੇ? ਕੀ ਉਹਨਾਂ ਦੀ ਨਾ ਮੰਨਣਗੇ? ਹੋਰ ਸਾਡੇ ਕੋਲ ਕੀ ਰਾਹ ਹੈ? ਇਹੀ ਰਾਹ ਹੈ, ਬਾਣੀ ਦਾ ਨੇਮ ਵਧਾ ਕੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਇਸ ਵਿੱਚੋਂ ਬਾਣੀ ਦਾ ਅੰਮ੍ਰਿਤ ਦੇਣਾ, ਹੋਰ ਚੀਜ਼ਾਂ ਨਾ ਦੇਖੀਏ। ਹੁਣ ਅੱਜ ਜਦੋਂ ਦਾਸ ਉਹ ਸਮਾਂ ਯਾਦ ਕਰਦਾ ਹੈ ਤਾਂ ਕੀ ਕਹਿੰਦਾ ਹੈ ਕਿ ਉਸ ਪਰਿਵਾਰ ਦੇ ਕੁਝ ਮੈਂਬਰ ਗੁਰੂ ਨਾਨਕ ਦੇਵ ਜੀ ਦੀ ਚੌਥੀ ਕਲਾਸ ਵਿੱਚ ਦਾਖਲ ਹੋ ਚੁੱਕੇ ਹਨ। ਇੰਦਰੀਆਂ ਤੇ ਕੰਟਰੋਲ ਹੋਣਾ ਸ਼ੁਰੂ ਹੋ ਗਿਆ ਹੈ। ਇਹ ਚੌਥੀ ਕਲਾਸ ਹੈ ਜਿਨ੍ਹਾਂ ਦਾ ਦਾਖਲਾ ਚੌਥੀ ਵਿੱਚ ਹੋ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਸਕੂਲ ਦੀ ਇਹ ਚੌਥੀ ਕਲਾਸ, ਇੰਦਰੀਆਂ ਤੇ ਕੰਟਰੋਲ ਹੋਣਾ ਸ਼ੁਰੂ ਹੋ ਜਾਵੇਗਾ। ਪਰ ਜੇ ਨਹੀਂ ਹੋਇਆ, ਸਮਝ ਲੈਣਾ ਅਜੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਕੂਲ ਦੇ ਵਿੱਚ ਚੌਥੀ ਕਲਾਸ ਵਿੱਚ ਦਾਖਲ ਨਹੀਂ ਹੋਏ। ਸਾਧ ਸੰਗਤ ਸੱਚਖੰਡ ਹੈ। ਅੱਜ ਤੁਸੀਂ ਵੀ ਦਾਸ ਦੀ ਵੀ ਅਰਦਾਸ ਕਰਨਾ, ਇੰਦਰੀਆਂ ਤੇ ਕੰਟਰੋਲ ਹੋਵੇ, ਇਸ ਲਈ ਬਾਣੀ ਵਿੱਚੋਂ ਪੰਕਤੀਆਂ ਹਨ। ਇਸ ਨੂੰ ਮਹਾਰਾਜ ਜੀ ਦਾ ਉਪਦੇਸ਼ ਸਮਝ ਕੇ ਆਪਣੇ ਹਿਰਦੇ ਅੰਦਰ ਵਸਾਉਣਾ ਤੇ ਅਰਦਾਸ ਕਰਨੀ। ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ, ਇਹ ਸਾਡੀ ਅਰਦਾਸ ਹੈ। ਮੇਰੇ ਮੋਹਨ ਸਰਵਣੀ ਇਹ ਨਾ ਸੁਣਾਏ। ਇਹ ਦਾਸ ਦੇ ਦਿਲ ਦੀ ਗੱਲ ਹੈ ਕਿ ਜਦੋਂ ਮੋਹਨ ਲਫ਼ਜ਼ ਆਵੇ, ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਦਰਸ਼ਨ ਹੋਣ। ਸਾਡਾ ਮੋਹਨ ਉਹੀ ਹੈ, ਸਾਡਾ ਬੀਠਲ ਉਹੀ ਹੈ। ਨਾਨਕ ਸੋਧੇ ਅੰਮ੍ਰਿਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ।
ਇਸ ਤਰ੍ਹਾਂ ਪੁਕਾਰ ਕਰਿਓ, ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਸਾਨੂੰ ਬਚਾ ਸਕਦੀ ਹੈ ਇਹ ਅਰਦਾਸ, ਨਹੀਂ ਤਾਂ ਕਲਯੁਗ ਨੇ ਪੂਰਾ ਜ਼ੋਰ ਫੜਿਆ ਹੋਇਆ ਹੈ। ਮੇਰੇ ਮੋਹਨ ਸਰਵਨੀ ਇਹ ਨਾ ਸੁਨਾਏ। ਬਾਬਾ ਜੀ ਸਾਡੇ ਤੇ ਕਿਰਪਾ ਕਰਨੀ, ਕਿਤੇ ਅਸੀਂ ਸਾਰੇ ਕੱਚੀ ਵਿੱਚ ਨਾ ਰਹਿ ਜਾਈਏ। ਆਪ ਜੀ ਦੀ ਮਿਹਰ ਹੋਵੇ। ਦਾਸ ਨੂੰ ਵਿਸ਼ਵਾਸ ਹੈ, ਜੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਦੇ ਘਰ ਵਿੱਚ ਆ ਜਾਵੇ ਤਾਂ ਪਿੰਗਲੇ ਨੂੰ ਵੀ ਪਰਬਤ ਤੇ ਚੜ੍ਹਾ ਸਕਦੇ ਹਨ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।